National Highway Authority of India ਅਤੇ ਜ਼ਿਲ੍ਹਾ ਪ੍ਰਸ਼ਾਸਨ ਵੱਲੋਂ ਬਰਨਾਲਾ ਦੇ ਨੇੜਲੇ ਪਿੰਡਾਂ ਦੇ ਸਕੂਲਾਂ ਦੀਆਂ ਪੜ੍ਹਾਈ ਵਿੱਚ ਹੁਸ਼ਿਆਰ ਅਤੇ ਲੋੜਵੰਦ ਵਿਦਿਆਰਥਣਾਂ ਨੂੰ ਸੌ ਸਾਈਕਲ ਵੰਡੇ ਗਏ। ਇਸ ਮੌਕੇ ਵਿਦਿਆਰਥਣਾਂ ਨੇ ਕਿਹਾ ਕਿ ਪਹਿਲਾਂ ਸਵੇਰੇ ਸਕੂਲ ਆਉਂਦੇ ਸਮੇਂ ਉਹ ਲੇਟ ਹੋ ਜਾਂਦੀਆਂ ਸਨ, ਪਰ ਹੁਣ ਸਾਈਕਲ ਨਾਲ ਉਹਨਾਂ ਨੂੰ ਵੱਡੀ ਸਹੂਲਤ ਮਿਲੇਗੀ ਤੇ ਉਹ ਟਾਈਮ ਸਿਰ ਸਕੂਲ ਪਹੁੰਚਣਗੀਆਂ।
ਅੱਜ ਜੀ ਨੈਸ਼ਨਲ ਹਾਈਵੇ ਅਥਾਰਟੀ ਵੱਲੋਂ ਅੱਜ ਸੌ ਬੱਚੇ ਨੂੰ ਅਸੀਂ ਸੌ ਸਾਈਕਲਸ ਡਿਸਟ੍ਰੀਬਿਊਟ ਕਰਨ ਦਾ ਮੁਹੱਈਆ ਸ਼ੁਰੂ ਕਰਾਇਆ, ਤੇ ਇਹਦਾ ਮੇਨ ਮਕਸਦ ਇਹ ਸੀ, ਜਿੱਥੇ ਸਾਡਾ ਬਠਿੰਡਾ ਬਰਨਾਲਾ ਐਕਸਪ੍ਰੈਸਵੇ ਚੱਲ ਰਿਹਾ ਸੀ, ਜਿਹੜੇ ਪਿੰਡਾਂ ਦੇ ਬੱਚੇ ਨੇ ਆਪਣਾ ਸੰਧੂ ਕਲਾਂ, ਸੈਨਾ, ਬਦਾਤਾ, ਰਾਮਗੜ੍ਹ ਤੇ ਟੱਲੇਵਾਲ, ਇਹ ਪਿੰਡਾਂ ਦੇ ਜਿਹੜੇ ਲੋੜਵੰਦ ਬੱਚੇ ਨੇ, ਜਿਹੜੇ ਐਕੈਡਮਿਕਸ ਦੇ ਵਿੱਚ ਟੌਪਰ ਸੀਗੇ, ਉਹ ਕੁੜੀਆਂ ਨੂੰ ਅਸੀਂ ਚੁਣਿਆ ਗਿਆ ਤੇ ਉਹਨਾਂ ਦੀ ਅ, ਜਿਹੜੇ ਸਾਈਕਲਸ ਡਿਸਟ੍ਰੀਬਿਊਸ਼ਨ ਹੈ ਉਹ ਆਪਾਂ ਇਹਨਾਂ ਨੂੰ ਵੰਡ ਚੁੱਕੇ ਨੇ। ਤੇ ਸਾਡੀ ਇਹ ਮੇਨ ਮਕਸਦ ਹੈ ਕਿ ਨੈਸ਼ਨਲ ਹਾਈਵੇ ਦੇ ਜਿਹੜੇ ਸੀ ਐਸ ਆਰ ਦੇ ਤਹਿਤ ਇਹ ਕੰਮ ਕਰਨਾ ਚਾਹੁੰਦੇ ਨੇ, ਪੰਚਾਇਤ ਨਾਲ ਜੁੜਨ ਤੇ ਨਾਲ ਦੀ ਨਾਲ ਜਿਹੜੇ ਲੋੜਵੰਦ ਪਰਿਵਾਰ ਉਸ ਪੰਚਾਇਤ, ਉਸ ਪਿੰਡ ਦੇ ਨੇ, ਉਹਨਾਂ ਨੂੰ ਵੀ ਫਾਇਦਾ ਹੋਵੇ।
ਅ, ਸਰ, ਅ, ਬੱਚਿਆਂ ਨੂੰ ਕੀ ਮੈਸੇਜ ਦੇਣਾ ਚਾਹੁੰਦੇ ਹੋ?
ਬੱਚੇ ਜੀ ਸਾਡੇ ਸਕੂਲ ਆਫ ਐਮੀਨੈਂਸ ਦੇ ਬੱਚੇ ਵੀ ਸੀਗੇ, ਨਾਲ ਦੇ ਨਾਲ ਸਾਡੇ ਸਕੂਲ ਦੇ ਬੱਚੇ ਸੀ। ਸਾਰੇ ਬੱਚੇ ਦੇ ਆਪਣੇ ਸੁਪਨੇ ਨੇ, ਕਈ ਕਿਸੇ ਨੂੰ ਜੱਜ ਸਾਹਿਬ ਜੱਜ ਬਣਨਾ ਹੈ, ਕਿਸੇ ਨੂੰ ਪੁਲਿਸ ਬਣਨਾ ਹੈ, ਕਿਸੇ ਨੂੰ ਲਾਇਰ ਬਣਨਾ ਹੈ। ਸਾਰਿਆਂ ਨੂੰ ਮੈਂ ਇਹੀ ਕਿਹਾ ਸੀ, ਜੋ ਵੀ ਤੁਹਾਡੇ ਡ੍ਰੀਮ ਹੈ, ਤੁਸੀਂ ਆਪਣਾ ਟੀਚਰਸ ਨਾਲ ਤੇ ਆਪਣੇ ਪੇਰੈਂਟਸ ਨਾਲ ਸਾਂਝਾ ਕਰੋ, ਤਾਂ ਕਿ ਐਜੂਕੇਸ਼ਨ ਮਹਿਕਮੇ ਵੱਲੋਂ ਵੀ ਹਮੇਸ਼ਾ ਕਾਉਂਸਲਿੰਗ ਸੈਸ਼ਨ ਕਰਾਏ ਜਾ ਰਹੇ, ਤਾਂ ਕਿ ਬੱਚੇ ਆਪਣੇ ਸੁਪਨੇ ਸਹੀ ਢੰਗ ਨਾਲ ਤਿਆਰੀ ਕਰਨ ਤੇ ਸਹੀ ਤਰੀਕੇ ਨਾਲ ਪਹੁੰਚਣ।
ਸਰ, ਜਿਹੜੀ ਇਹ ਮੁਹਿੰਮ ਹੈਗੀ ਇੱਥੇ ਤੱਕ ਹੀ ਰਹੂਗੀ ਜਾਂ ਅੱਗੇ ਵੀ ਇਹਨੂੰ ਹੋਰ ਬਲਾਕ 'ਚ ਵੀ ਲਿਆਉਣਾ?
ਇਹ ਇਹ ਪਲਾਨ ਕਰਨਾ ਹੈ ਜੀ, ਜਿੱਥੇ ਵੀ ਨੈਸ਼ਨਲ ਹਾਈਵੇ ਦੇ ਕੰਮ ਚੱਲ ਰਹੇ ਨੇ, ਉਹਨਾਂ ਦੀ ਸੀ ਐਸ ਆਰ ਰਿਸਪੌਂਸਿਬਿਲਿਟੀ ਤਹਿਤ ਹਰ ਸਾਲ ਇਹਨਾਂ ਨੇ ਪਲਾਨ ਕਰਨੀ। ਇਸ ਸਾਲ ਸਾਡੀ ਇਹ ਕੋਸ਼ਿਸ਼ ਸੀ ਸਾਈਕਲਸ ਡਿਸਟ੍ਰੀਬਿਊਸ਼ਨ, ਤੇ ਕੋਸ਼ਿਸ਼ ਹੈ ਅਗਲੇ ਤਿੰਨ ਮਹੀਨੇ ਦੇ ਵਿੱਚ ਕੋਈ ਨਾ ਕੋਈ ਪੰਚਾਇਤ ਦੇ ਵਿੱਚ ਵੀ ਆਪਾਂ ਕੰਮ ਸ਼ੁਰੂ ਕਰਾਂਗੇ।
ਸਰ, ਬ- ਬੱਚਿਆਂ ਦੀ ਚੋਣ ਕਿਸ ਪੱਧਰ ਤੇ ਕੀਤੀ ਗਈ ਹੈ?
ਪੰਚ ਅ, ਬੱਚਿਆਂ ਦੀ ਚੋਣ ਜਿਹੜੀ ਐਕੈਡੈਮਿਕ ਪਰਫਾਰਮੈਂਸ ਵਾਈਜ਼ ਟੀਚਰ ਸਾਹਿਬ ਤੋਂ ਅਸੀਂ ਕਰਵਾਏ ਵੈਟ, ਕੇਵਲ ਜਿਹੜੇ ਸਰਕਾਰੀ ਸਕੂਲਾਂ ਦੇ ਵਿੱਚ ਪੜ੍ਹਦੇ ਸੀ, ਕਿਹੜੇ ਟੌਪਰ ਸੀਗੇ ਅੱਠਵੀਂ, ਦਸਵੀਂ ਤੇ ਬਾਰ੍ਹਵੀਂ, ਉਹ ਬੱਚੇ ਨੂੰ ਅਸੀਂ ਚੁਣਿਆ।
ਸਰ, ਜਿਸ ਤਰ੍ਹਾਂ ਤੁਸੀਂ ਸਕੂਲ ਦੇ ਬੱਚਿਆਂ ਨਾਲ ਗੱਲ ਕੀਤੀ ਹੈ, ਕਿਸੇ ਨੇ ਕਿਹਾ ਮੈਂ ਡਾਕਟਰ ਬਣਨਾ, ਕਿਸੇ ਨੇ ਕਿਹਾ ਮੈਂ ਯੂਪੀਐਸਸੀ ਕਰਨੀ ਹੈ, ਤੇ ਉਹਨਾਂ ਦੀ ਜਿਹੜੀ ਉਡਾਨ ਲਈ ਜਿਹੜੇ ਹੈਗੇ ਆ, ਤੁਸੀਂ ਪੰਖ ਕਿਸ ਤਰ੍ਹਾਂ ਮਤਲਬ ਅ, ਉਹਨਾਂ ਨੂੰ ਕਰੋਗੇ?
ਮੈਂ ਹੁਣ ਵੀ ਸਾਰੇ ਬੱਚਿਆਂ ਨੂੰ ਇਹੀ ਕਹਿ ਕੇ ਆਇਆ ਜੀ, ਹੁਣ ਸਾਡੇ ਜ਼ਿਲ੍ਹੇ ਦੇ ਵਿੱਚ ਆਫੀਸਰਸ ਤਿੰਨ ਅ, ਚਾਰ ਆਈਏਐਸ ਅਫਸਰ ਨੇ, ਇੱਕ ਆਈਪੀਐਸ ਅਫਸਰ ਨੇ ਵੀ ਤੇ ਕਾਫੀ ਪੀਸੀਐਸ ਅਫਸਰਸ ਵੀ ਸਾਡੇ ਕੋਲ ਪੋਸਟਡ ਨੇ। ਜੇਕਰ ਬੱਚੇ ਕਿਸੇ ਵੀ ਬੱਚੇ ਨੂੰ ਲੱਗਦਾ ਹੈ ਕਿ ਅਫਸਰ ਨਾਲ ਇੰਟਰੈਕਸ਼ਨ ਕਰਨਾ ਚਾਹੁੰਦੇ ਨੇ, ਉਹ ਅਸੀਂ ਸਾਰੇ ਹਾਜ਼ਰ ਨੇ, ਅਸੀਂ ਉਹਨਾਂ ਨੂੰ ਬਰੀਫ ਕਰਾਂਗੇ। ਨਾਲ ਦੀ ਨਾਲ ਸਿੱਖਿਆ ਮਹਿਕਮੇ ਵੱਲੋਂ ਵੀ ਹਮੇਸ਼ਾ ਕਾਉਂਸਲਿੰਗ ਸੈਸ਼ਨ ਕਰਾਏ ਜਾ ਰਹੇ, ਤੇ ਉਹਦੇ ਵਿੱਚ ਵੀ ਸਾਡਾ ਉਮੀਦ ਹੈ ਕਿ ਜਿਹੜੇ ਵੀ ਬੱਚੇ ਦੀ ਕੋਈ ਵੀ ਡ੍ਰੀਮ ਹੋਵੇ, ਉਹ ਪੂਰਾ ਕਰ ਸਕੇ।
ਕੀ ਨਾਮ ਹੈ ਜੀ ਤੁਹਾਡਾ?
मेरा नाम प्रियंका मीना है, मैं प्रोजेक्ट डायरेक्टर हूँ लुधियाना N H A I.
ਅੱਜ ਮੈਮ, ਕਿਸ ਤਰ੍ਹਾਂ ਕਿੰਨੇ ਸਾਈਕਲ ਵੰਡੇ ਗਏ ਹੈ ਤੇ ਤੁਹਾਡੇ ਮਨ ਦੇ ਵਿੱਚ ਕਿਸ ਤਰ੍ਹਾਂ ਵਿਚਾਰ ਆਇਆ ਵੀ ਅਸੀਂ ਜਿਹੜੇ ਸਾਈਕਲ ਵੰਡੀਏ?
National Highway Authority of India हर साल स्वच्छ भारत अभियान सेलिब्रेट करती है। हर साल इसमें जो एक्टिविटीज़ होती थी, वो मोस्टली हमारी N H A I की इंटरनल एक्टिविटीज़ होती थी, जैसे कि साफ़ सफाई करना, वेस्ट डिस्पोज ऑफ करना। लेकिन इस बार हमारे चेयरमैन साहब ने इसे एक नया इनिशिएटिव देते हुए हमने उन गाँवों को टारगेट किया है जिनका हम प्रोजेक्ट बनाते टाइम लैंड एक्विजिशन की वजह से अफेक्ट हो जाते हैं। तो एक हमारी तरफ से एक ये पॉजिटिव मैसेज है उस विलेजेस के लिए। इस साल हमने सौ साइकिल डिस्ट्रीब्यूट की है।
और हम कोशिश करेंगे कि इसको आगे भी लेके जाएं और बड़े लेवल पे लेके जाएं।
ਕੀ ਮੈਸੇਜ ਦੇਣਾ ਚਾਹੋਗੇ ਮੈਮ?
बच्चों को यही मैसेज है कि अच्छा पढ़ें, मेहनत करें, अपने सपनों को साकार करें। All the very best.
ਹਾਂਜੀ, ਕੀ ਨਾਮ ਹੈ ਬੱਚੇ?
सर, मेरा नाम नवदीप कौर है और मैं Government Girls Senior Secondary School Shaina में पढ़ती हूँ। अ, मैं इलेवेंथ क्लास की स्टूडेंट हूँ। आज N H A I ਵੱਲ ਜ਼ਿਲ੍ਹਾ ਪ੍ਰਸ਼ਾਸਨ ਵੱਲੋਂ ਸਾਈਕਲ ਫ੍ਰੀ ਦੀ गई है और ये इसलिए मैं बहुत खुश हूँ क्योंकि मुझे स्कूल पहुँचने में कई बार लेट हो जाता था, तो आज मैं बहुत खुश हूँ कि मुझे टाइम से स्कूल पहुँचना पड़ेगा आज से।
ਜਿਸ ਤਰ੍ਹਾਂ ਕਿ ਤੁਹਾਨੂੰ ਡਿਪਟੀ ਕਮਿਸ਼ਨਰ ਸਾਹਿਬ ਨੇ ਖੁਦ ਮਿਲੇ ਆ, ਤੁਹਾਨੂੰ ਤੁਹਾਡੀਆਂ ਗੱਲਾਂ ਵੀ ਪੁੱਛੀਆਂ ਵੀ ਕੀ ਕਰ ਰਹੇ ਹੋ ਤੁਸੀਂ, ਕੀ ਬਣਨਾ ਚਾਹੁੰਦੇ ਹੋ, ਕਿਸ ਤਰ੍ਹਾਂ ਲੱਗਿਆ ਤੁਹਾਨੂੰ ਅੱਜ ਮਿਲ ਕੇ?
बहुत अच्छा लगा कि उन्होंने हमारे लिए इतना कुछ किया है, तो मैं उनका धन्यवाद करना चाहूँगी।
ਕੀ ਲੱਗਦਾ ਹੈ ਵੀ ਜਿਹੜਾ ਜਿਵੇਂ ਬੱਚਿਆਂ ਨੂੰ ਅੱਜ ਜਿਹੜੇ ਹੈਗੇ ਆ ਪੰਖ ਫੈਲਾਏ ਹੋਏ ਆ, ਇੱਕ ਉਡਾਨ ਮਿਲੂਗੀ ਇਸ ਜਿਹੜੇ ਡਿਪਟੀ ਕਮਿਸ਼ਨਰ ਸਾਹਿਬ ਨਾਲ ਅੱਜ ਮਿਲਣ ਨਾਲ?
ਉਹਨਾਂ ਦੀ ਗਾਈਡੈਂਸ ਨਾਲ ਬਹੁਤ ਅੱਗੇ ਜਾਵਾਂਗੇ ਅਸੀਂ। ਸਾਨੂੰ ਅੱਗੇ ਉਹਨਾਂ ਤੋਂ ਮਤਲਬ ਕਿ ਮੋਟੀਵੇਸ਼ਨ ਮਿਲੀ ਹੈ ਕਿ ਅਸੀਂ ਵੀ ਅੱਗੇ ਉਹਨਾਂ ਦੀ ਤਰ੍ਹਾਂ ਆਪਣੀ ਪੋਸਟ ਲੈ ਸਕਦੇ ਹਾਂ ਪੜ੍ਹਾਈ ਕਰ ਕਰ।
ਹਾਂਜੀ, ਕੀ ਨਾਮ ਹੈ ਬੇਟੇ?
ਮੇਰਾ ਨਾਮ ਏਕਮਪ੍ਰੀਤ ਕੌਰ ਹੈ। ਮੈਂ ਸਰਕਾਰੀ ਸੀਨੀਅਰ ਸੈਕੰਡਰੀ ਸਕੂਲ ਟੱਲੇਵਾਲ ਵਿੱਚ ਪੜ੍ਹਦੀ ਹਾਂ।
ਕਿਹੜੀ ਕਲਾਸ ਪੜ੍ਹਦੇ ਹੋ ਬੇਟੇ?
ਨੌਵੀਂ 'ਚ।
ਅੱਜ ਜਿਹੜੇ ਹੈਗੇ ਸਾਈਕਲ ਵੰਡੇ ਗਏ ਆ, ਕੀ ਕਹਿਣਾ ਚਾਹੁੰਦੇ ਹੋ ਤੁਸੀਂ?
ਸਾ- ਸਾਨੂੰ ਡੀਸੀ ਸਾਹਿਬ ਵੱਲੋਂ ਅੱਜ ਸਾਈਕਲ ਵੰਡੇ ਗਏ ਹਨ, ਜਿਨ੍ਹਾਂ ਨਾਲ ਸਾਨੂੰ ਬਹੁਤ ਲਾਭ ਹੋਇਆ ਹੈ। ਸਾਨੂੰ ਸਕੂਲੋਂ ਆਉਣ ਜਾਣ ਵਿੱਚ ਬਹੁਤ ਪਰੇਸ਼ਾਨੀ ਹੁੰਦੀ ਸੀ, ਜਿਸ ਨਾਲ ਸਾਡੀ ਇਹ ਪਰੇਸ਼ਾਨੀ ਦੂਰ ਹੋ ਗਈ ਹੈ। ਮੈਂ ਡੀਸੀ ਸਾਹਿਬ ਦਾ ਬਹੁਤ ਧੰਨਵਾਦ ਕਰਨਾ ਚਾਹੁੰਦੀ ਹਾਂ ਕਿ ਜਿਨ੍ਹਾਂ ਨੇ ਸਾਨੂੰ ਸਾਈਕਲ ਵੰਡੇ ਤੇ ਸਾਡੀ ਇਹ ਪਰੇਸ਼ਾਨੀ ਦੂਰ ਕਰ ਦਿੱਤੀ।
ਜਿਸ ਤਰ੍ਹਾਂ ਡੀਸੀ ਸਾਹਿਬ ਕੋਲ ਅ, ਖੁਦ ਬੱਚਿਆਂ ਨਾਲ ਵੀ ਮਿਲੇ ਆ, ਬੱਚਿਆਂ ਨੂੰ ਪੁੱਛਿਆ ਵੀ ਤੁਸੀਂ ਕੀ ਬਣਨਾ ਚਾਹੁੰਦੇ ਹੋ, ਕੀ ਕਰਨਾ ਚਾਹੁੰਦੇ ਹੋ, ਤੁਹਾਨੂੰ ਕਿਸ ਤਰ੍ਹਾਂ ਲੱਗਿਆ ਅੱਜ ਮਿਲ ਕੇ?
ਸਾਨੂੰ ਬਹੁਤ ਵਧੀਆ ਲੱਗਿਆ ਕਿ ਅਸੀਂ ਆਪਣੇ ਵਿਚਾਰ ਦੂਸਰਿਆਂ ਨਾਲ ਸਾਂਝੇ ਕਰੀਏ ਤਾਂ ਵੀ ਸਾਨੂੰ ਹੋਰ ਗਾਈਡ, ਡੀਸੀ ਸਾਹਿਬ ਨੇ ਸਾਨੂੰ ਗਾਈਡ ਕੀਤਾ, ਸਾਨੂੰ ਚੰਗੀਆਂ ਗੱਲਾਂ ਸਿਖਾਈਆਂ।
ਤੇ ਉਹਨਾਂ ਨੇ ਭਰੋਸਾ ਵੀ ਦਿਵਾਇਆ ਵੀ ਜਿੱਥੇ ਵੀ ਸਾਡੀ ਲੋੜ ਹੋਈ ਅਸੀਂ ਹਾਜ਼ਰ ਹੋਵਾਂਗੇ।
ਹਾਂਜੀ।
ਕੀ ਧੰਨਵਾਦ ਕਰਨਾ ਚਾਹੋਗੇ?
ਬਹੁਤ ਜ਼ਿਆਦਾ।
ਹਾਂਜੀ, ਕੀ ਨਾਮ ਹੈ ਬੇਟੇ?
ਸਰ, ਮੇਰਾ ਨਾਮ ਸਿਮਰਨਜੀਤ ਕੌਰ ਹੈ।
ਸਿਮਰਨਜੀਤ ਕੌਰ, ਅੱਜ ਜਿਵੇਂ ਸਾਈਕਲ ਵੰਡੇ ਗਏ ਆ ਬੇਟੇ, ਕੀ ਕਹਿਣਾ ਚਾਹੋਗੇ ਤੁਸੀਂ?
ਮੈਂ ਡੀਸੀ ਸਾਹਿਬ ਦਾ ਬਹੁਤ ਸਾਰਾ ਧੰਨਵਾਦ ਕਰਨਾ ਚਾਹੁੰਦੀ ਹਾਂ ਕਿ ਉਹਨਾਂ ਨੇ ਸਾਨੂੰ ਸਾਈਕਲ ਵੰਡੇ ਤੇ ਹੁਣ ਸਾਨੂੰ ਪਰੇਸ਼ਾਨੀਆਂ ਸੀ ਜਿਹੜੀਆਂ ਸਾਡੀਆਂ ਵੀ ਸਕੂਲ ਆਉਣ ਦੇ ਵਿੱਚ ਬਹੁਤ ਜ਼ਿਆਦਾ ਦੇਰੀ ਹੁੰਦੀ ਸੀ, ਹੁਣ ਸਾਡੀਆਂ ਉਹ ਪਰੇਸ਼ਾਨੀਆਂ ਦੂਰ ਹੋ ਚੁੱਕੀਆਂ ਨੇ ਤੇ ਹੁਣ ਉਹਨਾਂ ਨੇ ਸਾਡੇ ਲਈ ਇੰਨਾ ਕੁਛ ਕੀਤਾ ਤੇ ਹੁਣ ਅਸੀਂ ਪੜ੍ਹਾਈ ਦੇ ਵਿੱਚ ਵੀ ਅੱਗੇ ਆ ਕੇ ਉਹਨਾਂ ਲਈ
ਮੁਕਾਮ ਹਾਸਲ ਕਰੋਗੇ।
ਹਾਂਜੀ।
ਤੇ ਬੇਟੇ, ਜਿਸ ਤਰ੍ਹਾਂ ਡੀਸੀ ਸਾਹਿਬ ਖੁਦ ਤੁਹਾਨੂੰ ਬੱਚਿਆਂ ਨੂੰ ਮਿਲੇ ਆ, ਖੁਦ ਪੁੱਛਿਆ ਵੀ ਤੁਸੀਂ ਕੀ ਕਰਨਾ ਚਾਹੁੰਦੇ ਹੋ, ਕੀ ਬਣਨਾ ਚਾਹੁੰਦੇ ਹੋ, ਤੇ ਉਹਨਾਂ ਨੇ ਜਿਹੜਾ ਹੈਗਾ ਤ- ਤੁਹਾਨੂੰ ਇਹ ਵੀ ਭਰੋਸਾ ਦਿਵਾਇਆ ਵੀ ਸਾਡਾ ਜਿੱਥੇ ਸਹਿਯੋਗ ਹੋਏਗਾ ਅਸੀਂ ਅਸੀਂ ਵੀ ਸਹਿਯੋਗ ਕਰਾਂਗੇ, ਕੀ ਕਹਿਣਾ ਚਾਹੋਗੇ ਇਸ ਬਾਰੇ?
ਉਹਨਾਂ ਨੇ ਸਾਡੇ ਸਾਨੂੰ ਗਾਈਡ ਕੀਤਾ ਤੇ ਅਸੀਂ ਉਹਨਾਂ ਦਾ ਬਹੁਤ ਜ਼ਿਆਦਾ ਧੰਨਵਾਦ ਕਰਨਾ ਚਾਹੁੰਦੇ ਹਾਂ ਵੀ ਉਹਨਾਂ ਨੇ ਸਾਡੇ ਵੀ ਅ, ਮਨ ਦੀਆਂ ਅ, ਸਾਨੂੰ ਭਰੋਸਾ ਦਿੱਤਾ ਇਹਨਾਂ ਵੀ ਉਹ ਅ, ਉਹਨਾਂ ਦੇ ਅਸੀਂ ਜਾ ਕੇ ਕੋਲ ਵੀ ਉਹਨਾਂ ਤੋਂ ਅਸੀਂ ਉਹਨਾਂ ਅ, ਸਾ- ਅ, ਸਾਡੇ ਪਰੇਸ਼ਾਨੀਆਂ ਦਾ ਹੱਲ ਲੈ ਸਕਦੇ ਹਾਂ ਤੇ ਉਹਨਾਂ ਤੋਂ ਅਸੀਂ ਕੁਝ ਹੋਰ ਨਵਾਂ ਸਿੱਖ ਸਕਦੇ ਹਾਂ।